ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹੋ ਸਾਡੇ ਲੋਕੀ ਮੰਗਦੇ ਹੈ ਨੀ ਹੈ ਜਮਾ ਤਰੱਕੀਆਂ ਨੂੰ, ਹੋ ਕੱਲੀ ਮੰਗਦੇ ਸੋਹਣੀ ਜਨਾਨੀ, ਮਹਿਲ ਜਾਂ ਕੋਠੀਆਂ ਪੱਕੀਆਂ ਨੂੰ। ਓ ਕੰਮ ਡੱਕਾ ਨਹੀਂ ਕਰਨਾ ਓਏ, ਸੁੱਕੀ ਟੌਰ ਬਣਾਉਣੀ ਐ। ਓ ਜਿਹੜੀ ਪਿਓ ਦਾਦੇ ਦੀ ਜਾਇਦਾਦ ਉਹਦੀ ਬੂੰਦੀ ਡਾਉਣੀ ਐ। ਓ ਕੋਈ ਲੋੜ ਨਹੀਂ ਭੈਣਾਂ ਤੇ ਭਾਈਆਂ ਤੇ ਭਰਜਾਈਆਂ ਦੇ ਚੱਕਿਆਂ ਦੀ। ਓ ਕੋਈ ਲੋੜ ਨਹੀਂ ਪਿਓ ਦਾਦੇ ਦੀਆਂ ਇੱਜ਼ਤਾਂ ਰੱਖੀਆਂ ਦੀ। ਓ ਕਿੰਨੇ ਚਾਵਾਂ ਨਾਲ ਪਾਲਿਆ ਓਏ, ਲੱਖਾਂ ਹੀ ਲਾਡ ਲਡਾਉਂਦੇ ਸੀ। ਓ ਚੱਕ ਕੇ ਛੋਟੇ ਜਿਹੇ ਨੂੰ ਤੈਨੂੰ ਊਠਾਂ ਉੱਤੇ ਬਿਠਾਉਂਦੇ ਸੀ। ਓ ਬਲਦ ਗੱਡੇ ਤੇ ਬਹਾ ਕੇ, ਹਾਏ ਹਾਏ, ਓ ਬਲਦ ਗੱਡੇ ਤੇ ਬਹਾ ਕੇ ਤੈਨੂੰ ਖੇਤ ਕਮਾਉਂਦੇ ਸੀ। ਓ ਘੋੜੀਆਂ ਉੱਤੇ ਚੜ੍ਹਾ ਕੇ ਵੱਡੇ ਬੁੱਢੇ ਮੇਲੇ ਵਿਖਾਉਂਦੇ ਸੀ। ਓ ਜਿਹੜੇ ਜੱਟ ਦੇ ਜੰਮਿਆ ਓਏ ਹਾਏ, ਓ ਇਲਾਕਾ ਪਾਣੀ ਸੀ ਭਰਦਾ। ਹੁਣ ਮਿੱਟੀ ਵਿੱਚ ਮਿਲਾਤਾ ਜੱਟ ਦੇ ਕੋਈ ਕੋਲ ਵੀ ਨਹੀਂ ਗਾ ਖੜਦਾ। ਓ ਜੱਟ ਮਿੱਟੀ ਵਿੱਚ ਮਿਲਾਤਾ, ਉਹਦੇ ਕੋਈ ਕੋਲ ਵੀ ਨਹੀਂ ਖੜਦਾ। ਓ ਗੈਂਗਸਟਰ ਬਣ ਕੇ ਕੱਲਾ ਨਾਂ ਚਮਕਾ ਲਿਆ ਓਏ। ਓ ਖਾਨਦਾਨ ਦਾ ਨਾਂ ਸੀ ਮਿੱਟੀ ਵਿੱਚ ਮਿਲਾ ਲਿਆ ਓਏ। ਓ ਪਿਓ ਦਾਦੇ ਦਾ ਨਾਂ ਸੀ ਮਿੱਟੀ ਵਿੱਚ ਮਿਲਾ ਲਿਆ ਓਏ। ਓਏ ਸਿੱਖੀ ਤੇ ਸਰਦਾਰੀ ਹਾਏ ਬੜੀ ਔਖੀ ਲੱਭੀ ਸੀ। ਓ ਇੱਕੋ ਹੀ ਭਗਤ ਸਿੰਘ ਸੀ ਯੋਧਾ ਓਏ, ਜਿਹਨੇ ਸਾਨੂੰ ਲੈ ਕੇ ਛੱਡੀ ਸੀ। ਓ ਕੁੜਿਆਂ ਵਾਲਾ ਢਿੱਲੋਂ ਜੱਟ ਜਮਾਂ ਸਿਰੇ ਦੇ ਗਾਉਂਦਾ ਹੈਗਾ। ਓ ਛੱਡਤੀ ਵੀਰ ਕਿਸਾਨੀ ਗੱਡੀ, ਜੱਟ ਮੋਰਨੀ ਗੱਡੀ ਚਲਾਉਂਦਾ ਹੈਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।